ਪਤਾ ਲੱਗਾ?
ਬਹੁਤ ਦੁੱਖ ਲੱਗਿਆ, ਬਹੁਤ ਦੁੱਖ ਲੱਗਿਆ, ਕਿਉਂਕਿ ਅੱਜ ਤੋਂ ਪਹਿਲਾਂ ਵੀ ਖਬਰ ਫੈਲੀ ਸੀ, ਪਰ ਇੱਕ ਆਸ ਫੇਰ ਬਣ ਗਈ ਸੀ ਕਿ ਅੰਕਲ ਜਿਉਂਦੇ ਨੇ। ਪਰ ਅੱਜ ਜਿੰਨਾ ਕੁ ਦੁੱਖ ਲੱਗਿਆ ਅਸੀਂ ਤੁਹਾਨੂੰ ਦੱਸ ਨਹੀਂ ਸਕਦੇ, ਅਸੀਂ ਤੁਹਾਨੂੰ ਦੱਸ ਨਹੀਂ ਸਕਦੇ ਕਿ ਅੰਕਲ ਦੇ ਜਾਣ ਨਾਲ। ਮੈਂ ਲੁਧਿਆਣੇ ਤੋਂ ਆਈ ਹਾਂ, ਮੈਨੂੰ ਪਤਾ ਮੈਂ ਆਪਣਾ ਸਫ਼ਰ ਕਿੱਦਾਂ ਤੈਅ ਕੀਤਾ, ਕਿਉਂਕਿ ਸਾਡੇ ਪਿੰਡ ਦਾ ਨਾਂ ਅੰਕਲ ਦੀ ਬਦੌਲਤ, Dharmendra ਅੰਕਲ ਦੀ ਬਦੌਲਤ ਬਹੁਤ ਦੁਨੀਆ ਦੇ ਵਿੱਚ ਰੌਸ਼ਨ ਹੋਇਆ ਸੀ।
ਕਿਸ ਤਰ੍ਹਾਂ ਦਾ ਸੁਭਾਅ ਸੀ ਜਦੋਂ ਮੁਲਾਕਾਤ?
ਬਹੁਤ ਵਧੀਆ ਸੀ ਅੰਕਲ, ਬਹੁਤ ਵਧੀਆ ਸੀ, ਗਰੀਬਾਂ ਦੇ ਲਈ ਇੱਕ ਮਸੀਹਾ ਸੀ।
ਪੰਜਾਬ ਦਾ ਪੁੱਤ ਅਤੇ ਬਾਲੀਵੁੱਡ ਦਾ ਸੁਪਰਸਟਾਰ Dharmendra ਅੱਜ ਬੇਸ਼ੱਕ ਸਾਡੇ ਵਿਚਕਾਰ ਨਹੀਂ ਰਹੇ, ਪਰ ਉਹਨਾਂ ਦੇ ਚਾਹਣ ਵਾਲਿਆਂ ਦੇ, ਉਹਨਾਂ ਦੇ ਪਰਿਵਾਰ ਵਾਲਿਆਂ ਦੇ ਤੇ ਉਹਨਾਂ ਦੇ ਜੱਦੀ ਪਿੰਡ ਲੋਕਾਂ ਦੀਆਂ ਯਾਦਾਂ ਉਹਨਾਂ ਦੇ ਨਾਲ ਜੁੜੀਆਂ ਹੋਈਆਂ ਵਾ। ਬੇਹੱਦ ਭਾਵੁਕ ਹੁੰਦੇ ਹੋਏ ਨਜ਼ਰ ਆ ਰਹੇ ਨੇ ਜਦੋਂ ਦੀ ਉਹਨਾਂ ਨੂੰ ਇਹ ਖਬਰ ਪਤਾ ਚੱਲੀ ਹੈ ਕਿ ਸਾਹਨੇਵਾਲ ਦਾ ਪੁੱਤ Dharmendra ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਿਆ। ਸਾਡੇ ਨਾਲ ਉਹਨਾਂ ਦੇ ਘਰ ਦੇ ਪੜੋਸੀ ਮੌਜੂਦ ਨੇ, ਜਿਨ੍ਹਾਂ ਦੇ ਨਾਲ ਉਹਨਾਂ ਦੇ ਕਾਫੀ ਲੰਬੇ ਸਮੇਂ ਤੋਂ ਰਿਸ਼ਤੇ ਰਹੇ ਨੇ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਬਲਬੀਰ ਕੌਰ ਹੈ ਜੀ।
ਕਿਸ ਤਰ੍ਹਾਂ ਦੇ ਰਿਸ਼ਤੇ ਸੀ ਤੁਹਾਡੇ?
ਬਹੁਤ ਵਧੀਆ ਰਿਸ਼ਤੇ ਸੀ। ਅਕਸਰ ਉਹ ਸਾਡੇ ਪਰਿਵਾਰ 'ਚ ਆਉਂਦੇ ਜਾਂਦੇ ਰਹਿੰਦੇ ਸੀ, ਪਿੰਡ 'ਚ ਆਉਂਦੇ ਜਾਂਦੇ ਰਹਿੰਦੇ ਸੀ, ਮਿਲਦੇ ਸੀ, ਸਾਰਾ ਕੁਝ ਸੀ। ਉਹ ਸਾਡੇ ਬਹੁਤ ਹੀ ਸਤਿਕਾਰਯੋਗ ਤਾਏ ਅੰਕਲ ਸੀ।
ਤੇ ਕਦੋਂ ਤੋਂ ਤੁਹਾਡੇ ਪਰਿਵਾਰ ਨਾਲ ਕਿਸ ਤਰ੍ਹਾਂ?
ਜਦੋਂ ਉਹ ਸਾਹਨੇਵਾਲ 'ਚ ਹੀ ਰਹਿੰਦੇ ਹੁੰਦੇ ਸੀ, ਸਾਡੇ ਤਾਇਆ ਜੀ ਉਹਨਾਂ ਦੇ ਨਾਲ ਉਹਨਾਂ ਦੇ ਬੜੇ ਵਧੀਆ ਰਿਲੇਸ਼ਨ ਸੀ। ਅਕਸਰ ਉਹ ਇਸ ਘਰ ਦੇ ਵਿੱਚ, ਜਿਸ ਦੇ ਵਿੱਚ ਅਸੀਂ ਬੈਠੇ ਹਾਂ, ਇਸ ਦੇ ਵਿੱਚ ਉੱਪਰ ਉਹ ਆ ਕੇ ਬੈਠਦੇ ਸੀ ਸਾਡੇ ਪਰਿਵਾਰ ਨਾਲ। ਇੱਥੋਂ ਹੀ ਉਹਨਾਂ ਨੂੰ ਸਾਡੇ ਘਰਦਿਆਂ ਨੇ ਜੋਬ 'ਤੇ ਵੀ ਮੇਰੇ ਦਾਦਾ ਜੀ ਨੇ ਲਗਵਾਇਆ ਸੀ। ਪਰ ਉਹਨਾਂ ਦਾ ਬਾਲੀਵੁੱਡ 'ਚ ਜਾਣ ਦਾ ਇੱਕ ਸ਼ੌਕ ਸੀ, ਜਿਹੜਾ ਸ਼ੌਕ ਉਹਨਾਂ ਨੇ ਆਪਣਾ ਪੂਰਾ ਕਰਕੇ ਬੁਲੰਦੀਆਂ ਹਾਸਲ ਕੀਤੀਆਂ ਔਰ ਸਾਹਨੇਵਾਲ ਦਾ ਨਾਮ ਰੌਸ਼ਨ ਕੀਤਾ।
ਤਾਂ ਸਰਕਾਰੀ ਜੋਬ ਵੀ ਕਰਦੇ ਰਹੇ, ਕਿਸ ਤਰ੍ਹਾਂ ਦੀ ਜੋਬ ਕਰਦੇ ਰਹੇ? ਤੁਸੀਂ ਕਿਹਾ ਕਿ ਤੁਹਾਡੇ ਪਰਿਵਾਰਕ ਮੈਂਬਰਾਂ ਨੇ ਉਹਨਾਂ ਨੂੰ ਜੋਬ ਤੇ ਲਗਵਾਇਆ ਸੀ।
ਜੋ ਮੈਂ ਸੁਣਿਆ ਆਪਣੇ ਪਰਿਵਾਰ ਤੋਂ, ਉਹਨਾਂ ਨੇ ਥੋੜ੍ਹਾ ਟਾਈਮ ਹੀ ਜੋਬ ਕੀਤੀ, ਕਿਉਂਕਿ ਹਾਂਜੀ, ਕਿਉਂਕਿ ਉਹਨਾਂ ਨੂੰ ਉਹਨਾਂ ਦੇ ਮਨ ਦੇ ਵਿੱਚ ਸੀ ਬਾਲੀਵੁੱਡ 'ਚ ਜਾਣ ਦਾ, ਮਤਲਬ ਇੱਕ ਲਕਸ਼ ਸੀ ਉਹਨਾਂ ਦਾ, ਉਦੇਸ਼ ਸੀ।
ਟਿਊਬਵੈੱਲ ਆਪਰੇਟਰ ਦੀ?
ਉਹਨਾਂ ਨੇ ਆਪਣਾ ਇਹ ਉਦੇਸ਼ ਪੂਰਾ ਕਰਨ ਦੇ ਵਾਸਤੇ ਉਹ ਬੰਬੇ ਚਲੇ ਗਏ। ਸਾਹਨੇਵਾਲ ਤੋਂ ਹੀ ਟ੍ਰੇਨ 'ਚ ਬੈਠ ਕੇ ਉਹ ਬੰਬੇ ਗਏ। ਜਦੋਂ ਵੀ ਉਹ ਸਾਹਨੇਵਾਲ ਆਉਂਦੇ ਸੀ, ਅਕਸਰ ਉਹ ਸਾਡੇ ਰੇਲਵੇ ਬ੍ਰਿਜ ਦੇ ਉੱਪਰ ਜਾ ਕੇ ਉਹ ਯਾਦਾਂ ਤਾਜ਼ੀਆਂ ਕਰਦੇ ਸੀ, ਸਾਂਝੀਆਂ ਕਰਦੇ ਸੀ ਲੋਕਾਂ ਦੇ ਨਾਲ ਵੀ ਮੈਂ ਇੱਥੋਂ ਹੀ ਟ੍ਰੇਨ 'ਚ ਬੈਠ ਕੇ ਬੰਬੇ ਲਈ ਗਿਆ ਸੀ।
ਲਾਸਟ ਕਦੋਂ ਮੁਲਾਕਾਤ ਹੋਈ ਤੁਹਾਡੀ?
ਲਾਸਟ ਅੱਜ ਤੋਂ ਕਈ ਸਾਲ ਪਹਿਲਾਂ ਉਹ ਮੈਨੂੰ ਸਿਟੀ ਪਾਰਕ ਪਲਾਜ਼ਾ ਦੇ ਵਿੱਚ ਲੁਧਿਆਣੇ ਮਿਲੇ ਸੀ। ਉਹ ਉੱਥੇ ਸਾਡੀਆਂ ਫੋਟੋਜ਼ ਸੀ, ਉਹਨਾਂ ਨਾਲ ਆਂਟੀ ਪ੍ਰਕਾਸ਼ ਕੌਰ ਸੀ। ਉਸ ਤੋਂ ਬਾਅਦ ਨਹੀਂ ਉਹ ਸਾਨੂੰ ਮਿਲੇ।
ਤੇ ਬੋਬੀ ਦਿਓਲ ਦਾ ਜਨਮ ਵੀ ਇਸ ਜਗ੍ਹਾ ਤੇ ਹੋਇਆ ਵਾ?
ਸ਼ਾਇਦ ਮੈਨੂੰ ਲੱਗਦਾ ਵੀ ਇੱਥੇ ਹੀ ਹੋਇਆ ਸੀਗਾ ਬੋਬੀ ਦਿਓਲ ਦਾ। ਇਹਦੇ ਬਾਰੇ ਮੈਨੂੰ ਬੜਾ ਪਤਾ ਨਹੀਂ ਪੱਕਾ, ਸੁਣਨ 'ਚ ਇਹੀ ਆਇਆ ਵੀ ਬੋਬੀ ਦਿਓਲ ਦਾ ਜਨਮ ਇੱਥੇ ਹੀ ਹੋਇਆ ਸੀ। ਉਹਨਾਂ ਦੇ ਫਾਦਰ ਇੱਥੇ ਸਕੂਲ ਦੇ ਵਿੱਚ ਟੀਚਰ ਹੁੰਦੇ ਸੀਗੇ। ਬਹੁਤ ਅੱਛੇ ਸੀ ਅੰਕਲ, ਬਹੁਤ ਅੱਛੇ। ਇੱਥੇ ਤਿੰਨ ਚਾਰ ਉਹਨਾਂ ਦੇ ਅੱਛੇ ਵਧੀਆ ਫਰੈਂਡ ਸੀਗੇ, ਜਿਨ੍ਹਾਂ ਨੂੰ ਉਹ ਖਾਸ ਤੌਰ 'ਤੇ ਮਿਲਣ ਵਾਸਤੇ ਆਉਂਦੇ ਹੁੰਦੇ ਸੀ।
ਤਾਂ ਤੁਸੀਂ ਲਾਸਟ ਮੁਲਾਕਾਤ ਤੁਹਾਡੀ ਲੁਧਿਆਣਾ ਪਾਰਕ ਪਲਾਜ਼ਾ
ਲੁਧਿਆਣੇ, ਹਾਂਜੀ, ਪਾਰਕ ਪਲਾਜ਼ਾ ਦੇ ਵਿੱਚ ਹੋਈ ਸੀ।
ਤੁਹਾਨੂੰ ਬੁਲਾਇਆ ਸੀ?
ਹਾਂ, ਨਹੀਂ ਜੀ, ਉੱਥੇ ਅਸੀਂ ਨਾ ਇੱਕ ਮੈਰਿਜ ਦੇ ਵਿੱਚ ਗਏ ਸੀਗੇ, ਅੰਕਲ ਵੀ ਉੱਥੇ ਆਏ ਹੋਏ ਸੀਗੇ। ਇਸ ਤੋਂ ਪਹਿਲਾਂ ਉਹ ਇੱਕ ਵਾਰੀ ਸਾਡੇ ਘਰੇ ਵੀ ਆਏ, ਪਰ ਸਾਡਾ ਇਹ ਗਲੀ ਦਾ ਦਰਵਾਜ਼ਾ ਬੰਦ ਸੀ, ਇਸ ਕਰਕੇ ਉਹ ਸਾਡੇ ਘਰ ਆ ਨਹੀਂ ਸਕੇ। ਇਹ ਕਾਫੀ ਦੇਰ ਪਹਿਲਾਂ ਦੀ ਗੱਲ ਹੈ।
ਤੇ ਇੱਕ ਜੋਬ ਕਿਹੜੀ ਕਰਦੇ ਸੀ ਉਹ?
ਜੋਬ ਉਹਨਾਂ ਨੂੰ ਟਿਊਬਵੈੱਲ ਆਪਰੇਟਰ ਲਗਵਾਇਆ ਸੀ, ਪਰ ਉਹਨਾਂ ਨੇ ਥੋੜ੍ਹਾ ਟਾਈਮ, ਜੋ ਮੈਂ ਸੁਣਿਆ ਆਪਣੇ ਵੱਡਿਆਂ ਤੋਂ, ਥੋੜ੍ਹਾ ਟਾਈਮ ਹੀ ਜੋਬ ਕੀਤੀ ਹੈ।
ਕਿਹਨਾਂ ਨੇ ਲਗਵਾਇਆ ਸੀ ਤੁਹਾਡੇ ਪਰਿਵਾਰ?
ਮੇਰੇ ਦਾਦਾ ਜੀ ਨੇ।
ਤੁਹਾਡੇ ਦਾਦਾ ਜੀ ਨੇ।
ਮੇਰੇ ਦਾਦਾ ਜੀ ਨੇ, ਹਾਂਜੀ।
ਠੀਕ ਹੈ, ਤੇ ਬਸ ਇੱਕ ਵਾਰੀ ਮੁਲਾਕਾਤ ਹੋਈ ਤੁਹਾਡੀ ਉਹਨਾਂ ਨਾਲ?
ਮੇਰੀ ਇੱਕ ਵਾਰੀ ਮੁਲਾਕਾਤ ਹੋਈ ਹੈ। ਦੁਬਾਰਾ ਜਦੋਂ ਉਹ ਆਏ ਸੀ, ਮੈਂ ਚੰਡੀਗੜ੍ਹ ਗਈ ਹੋਈ ਸੀ, ਉਹਨਾਂ ਨੇ ਦਰਵਾਜ਼ਾ, ਸਾਡੀ ਗਲੀ ਪ੍ਰਾਈਵੇਟ ਹੈ, ਇਹ ਖੜਕਾਇਆ ਤੇ ਸਾਡੇ ਘਰ ਚੋਂ, ਕਿਉਂਕਿ ਮੇਰੇ ਤਾਇਆ ਜੀ ਉਹਨਾਂ ਦੀ ਸਾਰਿਆਂ ਦੀ ਡੈਥ ਹੋ ਗਈ, ਅਸੀਂ ਹੀ ਇੱਥੇ ਥੋੜ੍ਹਾ ਜਿਹਾ ਪਰਿਵਾਰ ਇੱਥੇ ਹੁਣ ਰਹਿੰਦੇ ਹਾਂ।
ਤਾਂ ਅੱਜ ਹੁਣ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ ਨੇ, ਯਾਦਾਂ ਤੁਸੀਂ ਯਾਦ ਕਰ ਰਹੇ ਹੋ, ਜਦੋਂ ਖਬਰ ਕਿਸ ਤਰ੍ਹਾਂ ਪਤਾ ਲੱਗੀ?
ਬਹੁਤ ਦੁੱਖ ਲੱਗਿਆ, ਬਹੁਤ ਦੁੱਖ ਲੱਗਿਆ, ਕਿਉਂਕਿ ਅੱਜ ਤੋਂ ਪਹਿਲਾਂ ਵੀ ਖਬਰ ਫੈਲੀ ਸੀ, ਪਰ ਇੱਕ ਆਸ ਫੇਰ ਬਣ ਗਈ ਸੀ ਕਿ ਅੰਕਲ ਜਿਉਂਦੇ ਨੇ, ਪਰ ਅੱਜ ਜਿੰਨਾ ਕੁ ਦੁੱਖ ਲੱਗਿਆ ਸੀ ਤੁਹਾਨੂੰ ਦੱਸ ਨਹੀਂ ਸਕਦੇ।
ਭਾਵੁਕ ਹੋ ਰਹੇ ਹੋ।
ਹਾਂਜੀ, ਅਸੀਂ ਤੁਹਾਨੂੰ ਦੱਸ ਨਹੀਂ ਸਕਦੇ ਕਿ ਅੰਕਲ ਦੇ ਜਾਣ ਨਾਲ, ਮੈਂ ਲੁਧਿਆਣੇ ਤੋਂ ਆਈ ਹਾਂ, ਮੈਨੂੰ ਪਤਾ ਮੈਂ ਆਪਣਾ ਸਫ਼ਰ ਕਿੱਦਾਂ ਤੈਅ ਕੀਤਾ, ਕਿਉਂਕਿ ਸਾਡੇ ਪਿੰਡ ਦਾ ਨਾਂ ਅੰਕਲ ਦੀ ਬਦੌਲਤ, Dharmendra ਅੰਕਲ ਦੀ ਬਦੌਲਤ ਬਹੁਤ ਦੁਨੀਆ ਦੇ ਵਿੱਚ ਰੌਸ਼ਨ ਹੋਇਆ ਸੀ।
ਕਿਸ ਤਰ੍ਹਾਂ ਦਾ ਸੁਭਾਅ ਸੀ ਜਦੋਂ ਮੁਲਾਕਾਤ?
ਬਹੁਤ ਵਧੀਆ ਸੀ ਅੰਕਲ, ਬਹੁਤ ਵਧੀਆ ਸੀ, ਗਰੀਬਾਂ ਦੇ ਲਈ ਇੱਕ ਮਸੀਹਾ ਸੀ।
ਜੀ, ਭਾਵੁਕ ਹੋ ਰਹੇ ਨੇ, ਬੇਸ਼ੱਕ ਅੱਖਾਂ ਦੇ ਵਿੱਚ ਹੰਝੂ ਨੇ। ਕਹਿੰਦੇ ਨੇ ਕਿ ਅੰਕਲ Dharmendra ਦੇ ਨਾਲ ਉਹਨਾਂ ਦਾ ਪਰਿਵਾਰਿਕ ਰਿਸ਼ਤਾ ਸੀਗਾ ਤੇ ਸੁਭਾਅ ਦੇ ਬੜੇ ਚੰਗੇ ਸੀਗੇ। ਜਦੋਂ ਵੀ ਆਉਂਦੇ ਸੀ ਮੁਲਾਕਾਤ ਕਰਕੇ ਜਾਂਦੇ ਸੀ। ਲੁਧਿਆਣਾ ਪਾਰਕ ਪਲਾਜ਼ਾ ਹੋਟਲ ਦੇ ਵਿੱਚ ਉਹਨਾਂ ਦੇ ਨਾਲ ਮੁਲਾਕਾਤ ਹੋਈ ਸੀ ਤੇ ਉਹ ਯਾਦਾਂ ਨੂੰ ਯਾਦ ਕਰਕੇ ਜਿੱਥੇ ਭਾਵੁਕ ਹੋ ਰਹੇ ਨੇ, ਉੱਥੇ ਹੀ ਸਾਹਨੇਵਾਲ ਦੇ ਵਿੱਚ ਉਹਨਾਂ ਦੇ ਪੁਰਾਣੇ ਜਿਹੜਾ ਵਾ ਯਾਦਾਂ ਨੂੰ ਵੀ ਯਾਦ ਕੀਤਾ ਜਾ ਰਿਹਾ ਤੇ ਕਿਹਾ ਜਾ ਰਿਹਾ ਕਿ ਸਾਹਨੇਵਾਲ ਦਾ ਨਾਮ ਦੁਨੀਆ 'ਚ ਰੋਸ਼ਨ ਕਰਨ ਵਾਲੇ Dharmendra ਅੱਜ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ ਨੇ, ਪਰ ਉਹਨਾਂ ਦੇ ਦਿਲਾਂ ਦੇ ਵਿੱਚ ਹਮੇਸ਼ਾ ਉਹਨਾਂ ਦੀਆਂ ਯਾਦਾਂ ਯਾਦ ਰਹਿਣਗੀਆਂ, ਤਾਜ਼ੀਆਂ ਰਹਿਣਗੀਆਂ।
ਰਹਿਣ।